ਨਹੀਂ ਦਿੱਤੀ, ਉਹਦੇ ਰਾਤ ਨੂੰ ਫੋਨ ਕਰਿਆ ਸੀ ਅਸੀਂ। ਮੈਂ ਕਿਹਾ ਯਾਰ ਅਸੀਂ ਜਾਨਵਰਾਂ ਨੂੰ ਰੈਸਟ ਦਵਾ ਕੇ ਆਵਾਂਗੇ।
ਹਾਂ, ਐਂਟਰੀ ਬੰਦ ਕਰਤੀ ਸੀ।
ਵੀਡੀਓ ਬਹੁਤ ਸੋਹਣੀ ਚੱਲੀ, ਘੈਂਟ।
ਧੰਨ, ਹਾਂ, ਵਧੀਆ ਬਾਈ, ਵਧੀਆ। ਨਾ ਭਰਾ।
ਮੇਲੇ ਤੇ ਪੁੱਜੇ ਆ, ਮਿਹਨਤ ਰੱਖੀ, ਕੁਛ ਨਹੀਂ ਹੁੰਦਾ, ਰੱਬ ਆਪੇ।
ਬਾਈ ਪੂਰੀ।
ਬਾਕੀ ਅੱਗੇ ਵਾਸਤੇ ਫੋਨ ਮਾਰ ਲਿਆ ਕਰੀਂ, ਮੇਲਾ ਉਹ ਆਪਣੀ ਹੁੰਦਾ ਗਾ।
ਠੀਕ।
ਵਧੀਆ ਬਣਾ।
ਐ ਸਰੀਰ ਜੇ ਦੀ ਲੈ ਕੇ ਬਣਾਦਾ ਤੂੰ।
ਉਹਦਾ ਟੈਸਟੀਕਲਾਂ ਦੀ ਦਾ ਮੁੱਲ ਆ ਬਾਈ ਬਰੀਡ। ਆਹ ਦੇਖ ਲਓ ਸੱਜਣੋ, ਅੰਗਰੇਜ਼ਾਂ ਵਰਗਾ ਹੈ। ਹਨਾ ਗੁਰਵਿੰਦਰ?
ਹਾਂ, ਮੈਂ ਬਾਬਾ ਬੋਲ ਕੇ ਬੋਲੀਏ।
ਬੋਲ ਕੇ ਦੋ ਮਿੰਟ ਮੂਹਰੇ ਬੋਲਦੇ। ਸਤਿ ਸ੍ਰੀ ਅਕਾਲ ਬਾਈ, BFA ਧਨੌਲੇ ਤੇ ਲਾਈਵ ਹੋਏ ਆ, ਸਾਰੇ ਵੀਰਾਂ ਦਾ ਦੇਖਣ ਦਾ ਧੰਨਵਾਦ। ਆਹ ਖੜਾ ਅੰਗਰੇਜ਼ਾਂ ਵਰਗਾ ਬਾਈ। ਹੈਂ? ਹੌਲੀ ਬੋਲ।
ਬੀਐਫਏ ਦਾ ਮੇਲਾ ਦਿਖਾਉਣਾ। ਦੇਖ ਬਾਈ, ਨੀਲੀ ਰਾਵੀ ਦਾ ਝੋਟਾ ਓਏ। ਆਹ ਦੇਖ, ਘਰ ਖਵਾਇਆ ਬੰਦਿਆਂ ਨੇ, ਘਰ ਖਵਾਇਆ ਇਹਨਾਂ ਨੂੰ। ਅਗਲਾ ਕਹਿੰਦਾ ਝੋਟੇ ਆਹ ਦੇਖ। ਬਾਕੀ ਤੁਹਾਨੂੰ ਸਾਰੇ ਮੇਲੇ ਦੀ ਇੱਕ ਫਿਲਮ ਬਣਾ ਕੇ ਦੇਵਾਂਗੇ, ਫਿਲਮ ਲਾਈਵ 'ਚ ਜੁੜ ਜਿਓ।
ਬਾਈ ਰੌਣਕ ਵਾਲਿਆ ਫੌਜੀ, ਇੱਕ ਗੱਲ ਨੋਟ ਕਰ। ਨਾੜਾਂ ਦੇਖਣਾ ਜਿਵੇਂ ਰੂਸ ਦੇ ਨਕਸ਼ੇ 'ਚ ਹੁੰਦੀਆਂ ਹਨਾ, ਬਹੁਤ ਬਰੀਕੀਆਂ
ਸੋਹਣਾ ਯਾਰ ਝੋਟਾ। ਪੁੱਛਦੇ ਆ।
99 ਨੰਬਰ ਟੈਗ ਜੀ, ਚੌਥੇ ਨੰਬਰ।
ਕਿਹੜੇ ਬੁੱਲ ਦਾ, ਕਿਹੜੇ ਦਾ ਇਹ? ਕੀ ਨਾਮ ਹੈ ਇਹਦਾ ਝੋਟੇ ਦਾ? ਐਡਮ ਹੈ ਇਹ? ਐਡਮ ਹੈ।
ਨੰਬਰ 1469। ਇਹ ਤੀਜੇ ਨੰਬਰ ਤੇ ਮੱਝ ਜੀ, 1469।
ਹੌਲੀ ਹੌਲੀ ਟਿਕਾ ਨਾਲ ਹੀ ਚੱਲੀ ਜਾ।
ਹਾਂ, ਲਾਈਵ ਬਹੁਤ ਸਲੋ ਹੋਣਾ ਪੈਂਦਾ ਹਨਾ।
ਕਿਹੜਾ ਪਿੰਡ ਆ ਬਈ ਤੁਹਾਡਾ? ਅੰਮ੍ਰਿਤਸਰ ਵੇਰਕਾ ਪਿੰਡ ਆ ਬਾਈਆਂ ਦਾ।
ਆ ਆਪਣਾ ਰੌਣਕ ਵਾਲਾ ਫੌਜੀ ਆ, ਬਾਪੂ ਨਾਲ ਗੱਲਬਾਤ ਕਰਦਾ।
ਸਿੰਘ ਦੀ ਮੱਝ ਤੀਜੇ ਨੰਬਰ ਤੇ ਆਈ ਆ।
ਰੌਣਕ ਵਾਲਾ ਫੌਜੀ, ਉਧਰ ਗੁਰਵਿੰਦਰ ਭਰਾ ਆਪਣਾ ਭਮੋਲੇ ਵਾਲਾ, ਆਪਣਾ ਗੂੜ੍ਹਾ ਪਿਆਰ ਹੈ ਬੰਦਿਆਂ ਨਾਲ। ਚਲੋ ਚੈੱਕ ਕਰ ਲਓ ਸੱਜਣੋ।
ਇਹਨਾਂ ਚੋਂ ਫਸਟ ਦੇਖੋ ਤੁਹਾਨੂੰ ਕਿਹੜੀ ਲੱਗਦੀ ਆ, ਤੁਹਾਡਾ ਵੀ ਥੋੜਾ ਜਿਹਾ ਇੰਟਰਸਟ ਬਣੇ।